ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ। ਰਾਗ ਪ੍ਰਭਾਤੀ ਮਹੱਲਾ ਤੀਜਾ ਚੌਪਦੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਵਿਰਲਾ ਕੋਈ ਬੂਝੈ, ਸਬਦੇ ਰਿਹਾ ਸਮਾਈ। ਨਾਮ ਰਤੇ ਸਦਾ ਸੁਖ ਪਾਵੈ, ਸਾਚ ਰਹਿ ਲਿਵ ਲਾਈ। ਹਰ ਹਰ ਨਾਮ ਜਪੋ ਜਨ ਭਾਈ, ਗੁਰ ਪ੍ਰਸਾਦ ਮਨ ਅਸਥਿਰ ਹੋਵੈ। ਅਨਦਿਨ ਹਰ ਰਸ ਰਿਆ ਆਘਾਈ ਰਹਾਉ। ਅਨਦਿਨ ਭਗਤ ਕਰੇ ਦਿਨ ਰਾਤੀ, ਇਸ ਜੁਗ ਕਾ ਲਾਹਾ ਭਾਈ। ਸਦਾ ਜਨ ਨਿਰਮਲ ਮੈਲ ਨਾ ਲਾਗੈ, ਸਚ ਨਾਮ ਚਿਤ ਲਾਵਾਈ। ਸੁਖ ਸੰਗਾਰ ਸਤਿਗੁਰੂ ਦਿਖਾਇਆ, ਨਾਮ ਵੱਡੀ ਵਡਿਆਈ। ਅਖੁੱਟ ਭੰਡਾਰ ਭਰੇ ਕਦੇ ਤੋਟ ਨ ਆਵੈ, ਸਦਾ ਹਰ ਸੇਵ ਭਾਈ। ਆਪੇ ਕਰਤਾ ਜਿਸ ਨੂੰ ਦੇਵੈ, ਤਿਸ ਵਸੈ ਮਨ ਆਈ। ਨਾਨਕ ਨਾਮ ਧਿਆਏ ਸਦਾ ਤੂੰ, ਸਤਿਗੁਰ ਦੀਆ ਦਿਖਾਈ। ਪ੍ਰਭਾਤੀ ਮਹੱਲਾ ਤੀਜਾ। ਨਿਰਗੁਣਿਆਰੇ ਕੋ ਬਖਸ਼ ਲੈ ਸੁਆਮੀ, ਆਪੇ ਲੇਹੁ ਮਿਲਾਈ। ਤੂੰ ਬੇਅੰਤ ਤੇਰਾ ਅੰਤ ਨਾ ਪਾਇਆ, ਸਬਦੇ ਦੇ ਬੁਝਾਈ। ਹਰ ਜੀਉ ਤੁਧ ਵਿਟੋਂ ਬਲ ਜਾਈ, ਤਨ ਮਨ ਅਰਪੀ ਤੁਧ ਆਗੈ ਰਾਖੋ, ਸਦਾ ਰਹਾ ਸਰਨਾਈ ਰਹਾਉ। ਆਪਣੀ ਭਾਣੀ ਵਿੱਚ ਸਦਾ ਰਖ ਸੁਆਮੀ, ਹਰ ਨਾਮੋ ਦੇ ਵਡਿਆਈ। ਪੂਰੇ ਗੁਰ ਤੇ ਭਾਣਾ ਜਾਪੈ, ਅਨਦਿਨ ਸਹਿਜ ਸਮਾਈ। ਤੇਰੇ ਭਾਣੈ ਭਗਤ ਜੇ ਤੁਧ ਭਾਵੈ, ਆਪੇ ਬਖਸ਼ ਮਿਲਾਈ।
ਤੇਰੇ ਭਾਣੇ ਸਦਾ ਸੁਖ ਪਾਇਆ, ਗੁਰ ਤ੍ਰਿਸ਼ਨਾ ਅਗਨ ਬੁਝਾਈ। ਜੋ ਤੂੰ ਕਰੈ ਸੋ ਹੋਵੈ ਕਰਤੇ, ਅਵਰ ਨਾ ਕਰਨਾ ਜਾਈ। ਨਾਨਕ ਨਾਮੇ ਜੇਵੜ ਅਵਰ ਨਾ ਦਾਤਾ, ਪੂਰੀ ਗੁਰ ਤੇ ਪਾਈ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹਿਆ ਜਿਨਾ ਤਿਨ ਸਲਾਹ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਹਰ ਜੀਉ ਤੂੰ ਮੇਰਾ ਇਕ ਸੋਈ, ਤੁਧ ਜਪੀ ਤੁਧੈ ਸਲਾਹੀ। ਗਤ ਮਤ ਤੁਝ ਤੇ ਹੋਈ ਰਹਾਉ। ਗੁਰਮੁਖ ਸਲਾਹਿਨ ਸੇ ਸਾਇਦ ਪਾਇਨ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨਾ ਫੀਕਾ, ਗੁਰ ਸਬਦੀ ਵਿਚਾਰ। ਜਨ ਮੀਠਾ ਲਾਇਆ ਸੋਈ ਜਾਣੈ, ਤਿਸ ਵਿਟੋਂ ਬਲ ਜਾਈ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚੋਂ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੇ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸਬਦੀ ਸੱਚ ਪਾਈ। ਪ੍ਰਭਾਤੀ ਮਹੱਲਾ ਤੀਜਾ। ਜੋ ਹਰ ਤੇਰੀ ਸਰਨਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੀਵਡ ਮੈਂ ਅਵਰ ਨਾ ਸੁਝੈ, ਨਾ ਕੋ ਹੋਆ ਨਾ ਹੋਗ। ਹਰ ਜੀਉ ਸਦਾ ਤੇਰੀ ਸਰਨਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਇਹ ਤੇਰੀ ਵਡਿਆਈ ਰਹਾਉ। ਜੋ ਤੇਰੀ ਸਰਨਾਈ ਹਰ ਜੀਉ, ਤਿਨ ਕੀ ਕਰਹਿ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨਾ ਸਕੈ ਜਮ ਕਾਲ। ਤੇਰੀ ਸਰਨਾਈ ਸੱਚੀ ਹਰ ਜੀਉ, ਨਾਉ ਘਟੇ ਨਾ ਜਾਏ। ਜੋ ਹਰ ਛੋਡੈ ਦੂਜੇ ਭਾਇ ਲਾਗੈ, ਉਹ ਜੰਮੈ ਤੇ ਮਰ ਜਾਈ। ਜੋ ਤੇਰੀ ਸਰਣਾਈ ਹਰ ਜੀਉ, ਤਿੰਨਾ ਦੁਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹ ਸਦਾ ਤੂੰ, ਸੱਚੈ ਸ਼ਬਦ ਸਮਾਈ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਜੀਉ ਸਦਾ ਧਿਆਵ, ਜਬ ਲਗ ਜੀ ਪਰਾਨ। ਗੁਰ ਸਬਦੀ ਮਨ ਨਿਰਮਲ ਹੋਵਾ, ਚੋਕਾ ਮਨ ਅਪਮਾਨ। ਸਫਲ ਜਨਮ ਤਿਸ ਪ੍ਰਾਨੀ ਕੇਰਾ, ਹਰ ਕੈ ਨਾਮ ਸਮਾਨ। ਮੇਰੇ ਮਨ ਗੁਰ ਕੀ ਸਿੱਖ ਸੁਨੀਜੈ, ਹਰ ਕਾ ਨਾਮ ਸਦਾ ਸੁਖ ਦਾਤਾ। ਸਹਿਜੇ ਹਰ ਰਸ ਪੀਜੈ। ਰਹਾਉ। ਮੂਲ ਪਛਾਨਣ ਤਿਨ ਨਿਜ ਘਰ ਵਾਸਾ, ਸਹਿਜੇ ਹੀ ਸੁਖ ਹੋਈ। ਗੁਰ ਕੈ ਸ਼ਬਦ ਕਮਲ ਪਰਗਾਸਿਆ, ਹਉਮੈ ਦੁਰਮਤ ਖੋਈ। ਸਭਨਾ ਮੈਂ ਏਕੋ ਸਚ ਵਰਤੈ, ਵਿਰਲਾ ਬੂਝੈ ਕੋਈ। ਗੁਰਮਤੀ ਮਨ ਨਿਰਮਲ ਹੋਵਾ, ਅੰਮ੍ਰਿਤ ਤਤ ਵਖਾਨੈ। ਹਰ ਕਾ ਨਾਮ ਸਦਾ ਮਨ ਵਸਿਆ, ਵਿੱਚ ਮਨ ਹੀ ਮਨ ਮਾਨੈ। ਸਦ ਬਲਿਹਾਰੀ ਗੁਰ ਆਪਣੇ ਵਿਟੋਂ, ਜਨ ਆਤਮ ਰਾਮ ਪਛਾਨੈ। ਮਾਨਸ ਜਨਮ ਸਤਿਗੁਰੂ ਨਾ ਸੇਵਿਆ, ਬਿਰਥਾ ਜਨਮ ਗਵਾਇਆ। ਨਦਰ ਕਰੇ ਤਾਂ ਸਤਿਗੁਰ ਮਿਲੈ, ਸਹਿਜੇ ਸਹਿਜ ਸਮਾਇਆ। ਨਾਨਕ ਨਾਮ ਮਿਲੈ ਵਡਿਆਈ, ਪੂਰੇ ਭਾਗ ਧਿਆਇਆ। ਪਰਭਾਤੀ ਮਹੱਲਾ ਤੀਜਾ। ਆਪੇ ਭਾਂਤ ਬਨਾਏ ਬੌਰੰਗੀ, ਸਿਸ਼ਟ ਉਪਾਏ ਪ੍ਰਭ ਖੇਲ ਕੀਆ। ਕਰ ਕਰ ਵੇਖੈ ਕਰੇ ਕਰਾਏ, ਸਰਬ ਜੀਆਂ ਨੋ ਰਿਜਕ ਦੀਆ।
ਕਲੀ ਕਾਲ ਮੈਂ ਰਵਿਆ ਰਾਮ, ਘਟ ਘਟ ਪੂਰ ਰਿਆ ਪ੍ਰਭ ਏਕੋ। ਗੁਰਮੁਖ ਪ੍ਰਗਟ ਹਰ ਹਰ ਨਾਮ ਰਹਾਉ। ਗੁਪਤਾ ਨਾਮ ਵਰਤੀ ਵਿੱਚ ਕਲ ਜੁਗ, ਘਟ ਘਟ ਹਰ ਭਰਪੂਰ ਰਿਆ। ਨਾਮ ਰਤਨ ਤਿੰਨਾ ਹਿਰਦੇ ਪ੍ਰਗਟਿਆ, ਜੋ ਗੁਰ ਸਰਨਾਈ ਭਜ ਪਿਆ। ਇੰਦਰੀ ਪੰਚ ਪੰਚੇ ਵਸ ਆਣੈ, ਖਿਮਾ ਸੰਤੋਖ ਦੁਰਮਤ ਪਾਵੈ। ਸੋ ਧੰਨ ਧੰਨ ਹਰ ਜਨ ਵੱਡ ਪੂਰਾ, ਜੋ ਭੈ ਬੈਰਾਗ ਹਰ ਗੁਣ ਗਾਵੈ। ਗੁਰ ਤੇ ਮੋਹ ਫੇਰੇ ਜੇ ਕੋਈ, ਗੁਰ ਕਾ ਕਿਆ ਨ ਚਿਤ ਤਰੈ। ਕਰ ਆਚਾਰ ਬਹੁ ਸੰਪੋ ਸੰਚੈ, ਜੋ ਕਿਛ ਕਰੈ ਸੋ ਨਰਕ ਪਰ।